ਤੀਹਾਂ ਸਾਲਾਂ ਤੋਂ ਸ਼ੁਰੂ ਕੀਤਾ ਸੀ। ਪਹਿਲੇ ਲੰਗਰ ਲਾਈਦਾ ਸੀ ਜਦੋਂ ਮੈਂ ਇੱਥੇ ਆਇਆ। ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦੇ ਵੀ ਵੰਡੀ ਦੇ ਹਨ ਇਹਨਾਂ ਨੂੰ। ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਛ ਹੋਰ ਚੱਕਰ ਚ ਆਂਦਾ, ਦਾਣੇ ਪਾਉਣੇ ਸ਼ੁਰੂ ਕਰਤੇ। ਅੱਜ ਤੱਕ ਤੀਹ ਪੈਂਤੀ ਸਾਲ ਹੋ ਗਏ ਦਾਣੇ ਪਾਉਂਦੇ ਆ। ਪਾਣੀ ਵਾਸਤੇ ਲਾਏ ਨੇ ਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਈਦਾ, ਪਹਿਲੇ ਦੇ- ਗਰਮੀਆਂ 'ਚ ਦੋ ਵਾਰੀ ਤੇ ਸਿਆਲ 'ਚ ਇੱਕ ਵਾਰੀ। ਠੰਡਾ ਸ਼ਾਮ ਨੂੰ ਆਇਆ ਨਹੀਂ ਜਾਂਦਾ। ਦਸ ਗਿਆਰਾਂ ਵਜੇ ਮੈਂ ਇੱਥੋਂ ਸਾਢੇ ਕੁ ਦ- ਬਾਰਾਂ, ਸਵਾ ਬਾਰਾਂ ਜਾਂਦਾ ਤੇ ਪਹਿਲੇ ਆਪਣੀ ਚਾਹ ਪੀ ਕੇ ਫਿਰ ਬਾਰਾਂ ਵਜੇ ਫੁਲਕਾ ਛਕਣਾ। ਜੇ ਕਿਤੇ ਬਾਹਰ ਚੱਲ ਜਾਈਏ ਤੇ ਜੇ ਟਾਈਮ ਹੈ ਤੇ ਸਵੇਰੇ ਪਾ ਦਿਆ, ਜੇ ਤੇ ਮੈਂ ਸ਼ਾਮ ਨੂੰ ਆ ਗਿਆ ਦੋ ਵਜੇ, ਤਿੰਨ ਵਜੇ, ਚਾਰ ਵਜੇ ਫਿਰ ਪਾ ਦਈਦਾ। ਤੇ ਜੇ ਕੋਈ ਦਿਨ ਐਸਾ ਆ ਜਾਂਦਾ ਵੀ ਨਹੀਂ ਪੈਂਦਾ, ਮਾਫੀ ਮੰਗ ਲਈਦੀ। ਉਹ ਆਂਦਾ ਆ ਜਾ ਹੁਣ ਆ ਜਾ, ਕਿ ਪਿੱਛੇ ਪੈ ਰਹਿਣਾ, ਆ ਜਾ ਆ ਜਾ। ਤੈਨੂੰ ਕਈਆਂ ਬੰਦਿਆਂ ਸੁਣਿਆ ਉੱਥੇ, ਉਹ ਕਹਿੰਦੇ ਬਾਪੂ ਤੈਨੂੰ ਪਛਾਣਦੇ ਨੇ। ਮੈਂ ਤੁਹਾਨੂੰ ਵੇਖ ਲਓ ਪਛਾਣਦੇ ਨਾਲ ਨਾਲ। ਇਹ ਕੁਦਰਤ ਦੀ ਦੇਣ ਹੈ, ਮੇਰਾ ਕੋਈ ਵੱਸ ਨਹੀਂ। ਜੇ ਰੱਬ ਨੇ ਇਸ ਰਾਹ ਪਾਇਆ ਤੇ ਕੀ ਹੁੰਦਾ, ਕਮਾਈ ਚੋਂ ਕੁਛ ਪੂਰਿਆ ਜਾਏ ਤੇ।
ਬਾਪੂ ਜੀ, ਕੀ ਨਾਮ ਹੈ?
ਹਰਭਜਨ ਸਿੰਘ ਜੀ।
ਹਰਭਜਨ ਜੀ, ਕਦੋਂ ਤੋਂ ਇਹ ਦਾਣਾ ਪਾਉਣ ਦਾ ਅ, ਜਿਹੜਾ ਵਾ ਆਇਆ ਮਨ ਚ ਖਿਆਲ?
ਤੀਹ ਕੁ ਸਾਲ ਹੋ ਗਏ ਸਾਹਿਬ ਬਹਾਦਰ, ਤੀਹਾਂ ਸਾਲਾਂ ਤੋਂ ਸ਼ੁਰੂ ਕੀਤਾ ਸੀ। ਪਹਿਲੇ ਲੰਗਰ ਲਾਈਦਾ ਸੀ ਜਦੋਂ ਮੈਂ ਇੱਥੇ ਆਇਆ। ਲੰਗਰ ਤੋਂ ਬਾਅਦ ਫਿਰ ਪ੍ਰਸ਼ਾਦੇ ਵੀ ਵੰਡੀ ਦੇ ਹਨ ਇਹਨਾਂ ਨੂੰ। ਉਸ ਤੋਂ ਬਾਅਦ ਮੈਂ ਪ੍ਰਸ਼ਾਦਾ ਜਿਹੜਾ ਹੈ ਕੁਛ ਹੋਰ ਚੱਕਰ ਚ ਆਂਦਾ, ਦਾਣੇ ਪਾਉਣੇ ਸ਼ੁਰੂ ਕਰਤੇ। ਅੱਜ ਤੱਕ ਤੀਹ ਪੈਂਤੀ ਸਾਲ ਹੋ ਗਏ ਨੇ ਦਾਣੇ ਪਾਉਂਦੇ ਆ।
ਅਸੀਂ ਦੇਖਿਆ ਕਿ ਤੁਸੀਂ ਛੋਟੇ ਛੋਟੇ ਬਕਸੇ ਵੀ ਲਾਏ ਦੇ ਆ।
ਉਹ ਫਿਰ ਪਾਣੀ ਦੀ ਤ੍ਰੇਹ ਲੱਗਦੀ ਉਹਨਾਂ ਨੂੰ, ਪਾਣੀ ਵਾਸਤੇ ਲਾਏ ਨੇ ਤੇ ਉਹਦੇ ਕਰਕੇ ਫਿਰ ਦੋ ਟਾਈਮ ਲਾਈਦਾ, ਪਹਿਲੇ ਦੇ- ਗਰਮੀਆਂ 'ਚ ਦੋ ਵਾਰੀ ਤੇ ਸਿਆਲ 'ਚ ਇੱਕ ਵਾਰੀ। ਠੰਡਾ ਸ਼ਾਮ ਨੂੰ ਆਇਆ ਨਹੀਂ ਜਾਂਦਾ। ਦਸ ਗਿਆਰਾਂ ਵਜੇ ਮੈਂ ਇੱਥੋਂ ਸਾਢੇ ਕੁ ਦ- ਬਾਰਾਂ, ਸਵਾ ਬਾਰਾਂ ਜਾਂਦਾ ਤੇ ਬਾਅਦ ਚ ਨਹੀਂ ਆਈਦਾ ਸ਼ਾਮ ਨੂੰ।
ਪਹਿਲਾਂ ਇਹਨਾਂ ਨੂੰ ਭੋਜਨ ਕਰਾਉਂਦੇ?
ਬਿਲਕੁਲ, ਪਹਿਲੇ ਆਪਣੀ ਚਾਹ ਪੀ ਕੇ ਫਿਰ ਬਾਰਾਂ ਵਜੇ ਫੁਲਕਾ ਛਕਣਾ।
ਇਹਨਾਂ ਨੂੰ ਭੋਜਨ ਕਰਾਉਂਦੇ। ਜਦੋਂ ਕਿਤੇ ਫਿਰ ਇਹ ਕਦੀ ਕਿਤੇ ਬਾਹਰ ਜਾਣਾ ਪੈਂਦਾ?
ਜੇ ਕਿਤੇ ਬਾਹਰ ਚੱਲ ਜਾਈਏ ਤੇ ਜੇ ਟਾਈਮ ਹੈ ਤੇ ਸਵੇਰੇ ਪਾ ਦਿਆ, ਜੇ ਤੇ ਮੈਂ ਸ਼ਾਮ ਨੂੰ ਆ ਗਿਆ ਦੋ ਵਜੇ, ਤਿੰਨ ਵਜੇ, ਚਾਰ ਵਜੇ ਫਿਰ ਪਾ ਦਈਦਾ। ਤੇ ਜੇ ਕੋਈ ਦਿਨ ਐਸਾ ਆ ਜਾਂਦਾ ਵੀ ਨਹੀਂ ਪੈਂਦਾ, ਮਾਫੀ ਮੰਗ ਲਈਦੀ।
ਜਿ- ਜਿੰਨਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਇਹ ਇਹਨਾਂ ਨੂੰ ਦਾਣਾ ਪਾਉਂਦੇ ਆ, ਹੁਣ ਤੇ ਇਹ ਵੀ ਤੁਹਾਨੂੰ ਆਵਾਜ਼ਾਂ ਦਿੰਦੇ ਹੋਣੇ ਆ?
ਦਿੰਦੇ ਜੀ।
ਅੱਛਾ।
ਪਰਸੋਂ ਇਦਾਂ ਹੀ ਹੋਇਆ ਮੇਰੇ ਨਾਲ, ਤੇ ਇਧਰੋਂ ਮੈਂ ਤੁਰਿਆ ਜਾ ਰਿਹਾ, ਉਧਰੋਂ ਪਾ ਕੇ ਆਇਆ, ਡਬਲ ਹੋ ਜਾਂਦਾ ਨਾ ਸਟੇਸ਼ਨ, ਫਿਰ ਅੱਧੇ ਚ ਪਹਿਲੇ ਤਾਂ ਅੱਧੇ ਚ ਬਾਅਦ। ਉਹ ਆਂਦਾ ਆ ਜਾ ਹੁਣ ਆ ਜਾ, ਕਿ ਪਿੱਛੇ ਪੈ ਰਹਿਣਾ, ਆ ਜਾ ਆ ਜਾ। ਤੈਨੂੰ ਕਈਆਂ ਬੰਦਿਆਂ ਸੁਣਿਆ ਉੱਥੇ, ਉਹ ਕਹਿੰਦੇ ਬਾਪੂ ਤੈਨੂੰ ਪਛਾਣਦੇ ਨੇ। ਮੈਂ ਤੁਹਾਨੂੰ ਵੇਖ ਲਓ ਪਛਾਣਦੇ ਨਾਲ ਨਾਲ। ਇਹ ਕੁਦਰਤ ਦੀ ਦੇਣ ਹੈ, ਮੇਰਾ ਕੋਈ ਵੱਸ ਨਹੀਂ। ਜੇ ਰੱਬ ਨੇ ਇਸ ਰਾਹ ਪਾਇਆ ਤੇ ਕੀ ਹੁੰਦਾ, ਕਮਾਈ ਚੋਂ ਕੁਛ ਪੂਰਿਆ ਜਾਏ ਤੇ। ਬਾਕੀ ਇਹ ਹੈ ਕਿ ਮੇਰੇ ਇੱਥੇ ਘਰ ਹੁੰਦਾ ਸੀ ਸਟੇਸ਼ਨ ਦੇ ਸਾਹਮਣੇ, ਕਿਸੇ ਨੂੰ ਨਿਰਾਸ਼ਾ ਨਹੀਂ ਜਾਣ ਦਿੱਤਾ। ਫੁਲਕਾ ਛਕਣਾ ਆ ਜਾਓ, ਜਿਹਨੂੰ ਵੀ ਆਖਣਾ, ਜੇ ਕਿਸੇ ਨੇ ਆਖਣਾ ਉਹਨੇ ਆਖਣਾ ਚੱਲ ਜਾਓ ਮਿਸਤਰੀ ਦੇ ਘਰ। ਤੇ
ਇਹ ਬਾਪੂ ਜੀ, ਸੁਭਾਅ ਚ ਨਰਮੀ ਜਾਂ ਹਲੀਮੀ ਇਹ ਜਦੋਂ ਇਹਨਾਂ ਨਾਲ ਜੁੜੇ ਉਦੋਂ ਆਈ ਕਿ ਜਾਂ ਬਚਪਨ ਤੋਂ ਹੀ ਸੀ?
ਦੇਖੋ, ਬਚਪਨ ਤੋਂ ਜਦੋਂ ਇਹ ਡੰਗਰ ਚਾਰਦੇ ਸੀ, ਸਾਧਾਂ ਨਾਲ ਬਹੀਦਾ ਸੀ, ਖੂਹ ਚੋਂ ਪਾਣੀ ਕੱਢਦੇ ਸੀ। ਸਾਡਾ ਜਨਮ ਭੂਮੀ ਸਾਡੀ ਹਰਿਆਣੇ 'ਚ ਹੈ, ਲਾਡਵਾ ਸ਼ਹਿਰ, ਪਿੰਡ ਨਵਾਰ ਸੀ। ਜਦੋਂ ਉੱਥੋਂ ਅਸੀਂ ਤੇਰਾਂ ਚੌਦਾਂ ਸਾਲ ਦੇ ਹੋਏ, ਜਦੋਂ ਅਸੀਂ ਕੰਮ ਤੇ ਸਿੱਖੇ ਹਾਂ। ਸਾਡਾ ਭਰਾ ਉਸਤਾਦ ਹੈ ਲੁਹਾਰ ਦਾ, ਲੁਹਾਰਾ, ਤਰਖਾਣਾ, ਰਾਜਾ, ਸਾਰੇ ਮੈਂ ਕੰਮ ਕਰ ਲੈਂਦਾ। ਪਰ ਹੁਣ ਨਹੀਂ ਹੁੰਦਾ, ਹੁਣ ਤਾਂ ਖਤਮ ਹੋ ਗਈ ਗੱਲ।
ਬੱਚੇ ਕਿਹੜੀ ਕਿਹੜੀ ਨੌਕਰੀ ਤੇ?
ਇੱਕ ਆਜ਼ਾਦ ਹੀ ਨੇ ਉਹ, ਕੋਈ ਨੌਕਰੀ ਨਹੀਂ। ਇੱਕ ਉਧਰ ਕਰਦਾ, ਉਹ ਬਾਹਰ ਹੈ, ਉਸ ਪਾਸੇ ਹੈ। ਇਹ ਇੱਥੇ ਦਾਰਾ ਸਲਾਮ 'ਚ ਮੇਰਾ ਕੁਆਟਰ ਹੈ। ਇਹ ਵੀ ਰੱਬ ਨੇ ਦਿੱਤਾ, ਸਾਡਾ ਕੋਈ ਹਿੰਮਤ ਨਹੀਂ ਅਸੀਂ ਲੈ ਲਈਏ, ਸੱਚੀ ਗੱਲ।
ਬੱਚੇ ਜਾਂ ਪਰਿਵਾਰ ਆਖਦਾ ਕਿ ਸਰਦੀ ਬੜੀ ਹੈ।
ਕੁਛ ਨਹੀਂ ਆਂਦੇ, ਆਵੇ ਕੋਟ ਥੱਲਿਓਂ ਕੋਟੀ ਸਭ ਕੁਛ ਹੈ। ਉਹ ਨਹੀਂ ਇਹਨੇ ਕਦੇ ਕਿ ਤੂੰ ਠੰਡ ਹੈ ਜਾਣਾ ਨਹੀਂ, ਬਾਰਿਸ਼ ਹੋਵੇ ਕੁਛ ਹੋਵੇ, ਤੇ ਤੇਰਾ ਟਾਈਮ ਹੋ ਗਿਆ। ਮੈਂ ਸਵਾ ਨੌ, ਨੌ ਪੈਂਤੀ ਤੇ ਘਰੋਂ ਪੰਜੀ ਤੇ ਨਿਕਲਣਾ, ਪੈਂਤੀ ਤੇ ਆ ਜਾਣਾ, ਤੇ ਦਿਲ ਕਰੇ ਘੱਟ ਤੋਂ ਘੱਟ ਗਿਆਰਾਂ ਵਜੇ ਤੱਕ ਤਾਂ ਮੈਂ ਰਹਿਣਾ ਹੀ ਹਾਂ ਪੱਕਾ।
ਕੁਝ ਲੋਕਾਂ ਨੂੰ ਵੇਖਿਆ ਤੁਸੀਂ ਟੌਫੀਆਂ ਵੀ ਵੰਡਦੇ ਹੋ।
ਉਹ ਫਿਰ ਹੁਣ ਜਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ, ਸਾਡੇ ਗੁਰੂ ਪ੍ਰਸ਼ਾਦ ਦਿੰਦੇ ਸੀ, ਪ- ਪਤਾਸਾ ਦਿੰਦੇ ਸੀ, ਤੇ ਮੇਰੇ ਮਨ 'ਚ ਇਹ ਗੱਲ ਆਈ, ਜਾਂ ਸਤਿ ਸ੍ਰੀ ਅਕਾਲ ਬੁਲਾਉਂਦਾ ਉਹ ਖਾਲੀ ਤੁਰ ਜਾਂਦਾ, ਕੀ ਫਰਕ ਪੈਂਦਾ? ਜੇ ਦੋ ਇੱਧਰ ਜਾਂਦਾ ਤੇ ਸੌ ਇੱਧਰ ਵੀ ਜਾਏ, ਫਿਰ ਆਪ ਵੀ ਤਾਂ ਹੀ ਖਾਂਦੇ ਹਾਂ।
ਮੈਂ ਵੇਖਿਆ ਬੱਚੇ ਵੀ ਭੱਜ ਭੱਜ ਆਉਂਦੇ ਤੁਹਾਡੇ।
ਇਸੇ ਤਰ੍ਹਾਂ ਉਹ- ਉਹਨੂੰ ਭੇਜਦਾ ਆਉਂਦੇ ਉਹਦੇ ਕੋਲ ਜਿਹੜਾ ਉਹ ਪਿਆਰ ਕਰਦਾ। ਅੱਜ ਤੁਸੀਂ ਕਿੱਦਾਂ ਆ ਗਏ? ਕੁਛ ਵੇਖ ਕੇ, ਕੁਛ ਭਾਵਨਾ ਦਾ ਦੇਣ ਵਾਲਾ ਸਭ ਕੁਛ ਉਹ ਦਿੰਦਾ। ਠੀਕ ਨੇ ਆਪੋ ਆਪਣੇ ਥਾਂ। ਵੱਡਾ ਬੱਚਾ ਉੱਧਰ ਹੈ, ਨਾ ਕਦੇ ਮੰਗਿਆ ਨਾ ਕੁਝ ਉਹਨੂੰ ਦਿੱਤਾ। ਲ- ਜਾਂਦੇ ਆਉਂਦੇ ਆਉਂਦੇ ਪੋਤਰੀਆਂ ਦੋ, ਇੱਕ ਪੋਤਰਾ। ਵੱਡੀ ਗੁੱਡੀ ਦਾ ਇੱਕ ਮੁੰਡਾ ਇੱਕ ਕੁੜੀ ਹੈ, ਉਹ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ 'ਚ ਲੱਗਾ ਹਰਿਮੰਦਰ ਸਾਹਿਬ। ਬੜੀ ਖੁਸ਼ੀ ਦੀ ਦਿਹਾੜੀ ਹੈ। ਦੋ ਬੇਟੀਆਂ ਨੇ, ਅਪ ਟੂ ਡੇਟ ਨੇ। ਇੱਕ ਡਾਇਰੈਕਟਰ ਹੈ, ਡਰਾਮੇ ਕਰਾਉਂਦੀ ਹੈ, ਉਹ ਨੌ ਸਾਲ ਲਾਏ ਨੇ ਡੀਏਵੀ ਸੈਂਟਰੀ 'ਚ। ਤੇ ਵੱਡੀ ਨੇ ਤਬਲਾ ਸੰਗੀਤ ਕੀਤਾ, ਨਰਸ ਦਾ ਕੋਰਸ ਕੀਤਾ, ਅੱਗੇ ਸ਼ਾਦੀ ਨਹੀਂ ਹੋਈ, ਉਮਰ ਹੋ ਗਈ।
ਪੜ੍ਹੇ ਲਿਖੇ ਸਾਰੇ।
ਅਸੀਂ ਦੋਵੇਂ ਅਨਪੜ੍ਹ ਹਾਂ।
ਬਹੁਤ ਧੰਨਵਾਦ ਤੁਹਾਡਾ।